ਕਰਹਾਲੀ ਸਾਹਿਬ ਬਹੁਤ ਵੱਡਾ ਹਾਦਸਾ ਹੋ ਚੁੱਕਿਆ ਜੀ। ਤੁਸੀਂ ਦੇਖ ਸਕਦੇ ਹੋ ਦੋ ਨੌਜਵਾਨ ਬੱਚਿਆਂ ਦੀ ਮੌਤ ਹੋ ਚੁੱਕੀ ਹੈ। ਮਤਲਬ ਤੁਸੀਂ ਹਾਲਾਤ ਦੇਖ ਸਕਦੇ ਹੋ, ਬੱਚਿਆਂ ਦੇ ਸਿਰ ਤੇ ਬਾਲ ਵੀ ਦੇਖ ਸਕਦੇ ਹੋ ਜੋ ਸਿੱਧੀ JCB ਦੀ ਟੱਕਰ ਹੋ ਚੁੱਕੀ ਹੈ ਪਿੰਡ ਕਰਹਾਲੀ ਸਾਹਿਬ ਦੇ ਵਿੱਚ।
ਸਰ, ਜੋ ਰਾਤੀ accident ਹੋਇਆ, ਇਸ ਬਾਰੇ ਮਾੜਾ ਜਾਣਕਾਰੀ ਦਿਓ ਜੀ।
ਇਹ ਜੀ ਤੋਂ ਜੀਬੀਸੀ ਆ ਰਹੀ ਸੀ ਨੰਦਗਾਂਵ ਸਾਈਡ ਤੋਂ ਇੱਧਰ ਜਾ ਰਹੀ ਸੀ ਡਕਾਲਾ ਸਾਈਡ ਨੂੰ।
ਜੀ। ਠੀਕ ਹੈ ਜੀ।
ਤੇ ਅੱਗੋਂ ਇਹ ਮੁੰਡੇ ਘਰ ਦੇ ਆ ਰਹੇ ਸੀ ਤਜਿੰਦਰਪਾਲ ਤੇ ਦੂਜੇ ਦਾ ਨਾਮ ਮੁੰਡੇ ਦਾ ਅੰਮ੍ਰਿਤਪਾਲ।
ਜੀ। ਜੀ।
ਤੇ ਉਹਨਾਂ ਅੱਗੋਂ ਮੋਟਰਸਾਈਕਲ ਨਾਲ ਇਹਨਾਂ ਦਾ accident ਹੋ ਗਿਆ।
ਜੀ।
ਇੱਕ ਮੁੰਡੇ ਦੀ ਮੌਕੇ ਮੌਕੇ ਤੇ ਮੌਤ ਹੋ ਗਈ, ਇੱਕ ਦੀ ਹਸਪਤਾਲ 'ਚ ਮੌਤ ਹੋ ਗਈ।
ਜੀ।
ਨੌਜਵਾਨਾਂ ਦੀ ਮੌਤ ਹੋ ਚੁੱਕੀ ਹੈ ਪਿੰਡ ਕਰਹਾਲੀ ਸਾਹਿਬ ਦੇ ਵਿੱਚ। JCB ਵਾਲੇ ਨੇ ਓਵਰਟੇਕ ਕਰਕੇ ਦੋ ਨੌਜਵਾਨਾਂ ਦੇ ਉੱਤੇ JCB ਚਾੜ ਦਿੱਤੀ ਹੈ। ਇੱਕ ਨੌਜਵਾਨ ਜੋ ਪੁੱਤ ਨੇ 20-20 ਸਾਲ ਦੀ ਉਮਰ ਦੇ ਨੇ, ਬਹੁਤ ਇੱਕ ਗਰੀਬ ਘਰਾਂ ਦੇ ਬੱਚੇ ਨੇ। ਇੱਕ JCB ਵਾਲੇ ਡਰਾਈਵਰ ਨੇ, ਇੱਕ ਦੋਸ਼ੀ ਨੇ ਮਾਰਨ ਸਾਰ ਇੱਕ ਡਰਾਈਵਰ ਭੱਜ ਚੁੱਕਿਆ ਮੌਕੇ ਤੋਂ। ਪਿੰਡ ਕਰਹਾਲੀ ਸਾਹਿਬ ਦੀ ਇਹ ਘਟਨਾ ਜੀ। ਸਾਰੇ ਹੀ ਭੈਣ ਭਰਾਵਾਂ ਨੂੰ ਹੱਥ ਬੰਨ੍ਹ ਕੇ ਅਪੀਲ ਕਰਦੇ ਹਾਂ, ਇਹੋ ਜਿਹੇ ਪਰਿਵਾਰਾਂ ਨੂੰ ਜ਼ਰੂਰ ਸਾਥ ਦਿਓ ਕਿ ਨਾ ਪਰਿਵਾਰਾਂ ਦੇ ਨੌਜਵਾਨ ਬੱਚੇ ਚਲੇ ਗਏ ਨੇ। ਕਹਿੰਦੇ ਦੁੱਖ ਵੰਡਿਆਂ ਤੋਂ ਘਟ ਜਾਂਦਾ। ਸੰਗਤ ਜੀ, ਪਲੀਜ਼ ਬੇਨਤੀ ਹੈ ਸਾਰੇ ਹੀ ਭੈਣ ਭਰਾਵਾਂ ਨੂੰ, ਇਹ ਲੋੜਵੰਦ ਪਰਿਵਾਰਾਂ ਦਾ ਜ਼ਰੂਰ ਸਹਿਯੋਗ ਕਰੋ। ਇੱਕ ਭੈਣ ਜੀ ਕੋਲ ਮਤਲਬ ਇੱਕ ਬੱਚਾ ਇਦਾਂ ਦਾ, ਉਹਦੇ 3 ਸਾਲ ਦਾ ਸੀ, ਉਹਦੇ ਡੈਡੀ ਦੀ ਮੌਤ ਹੋ ਗਈ ਸੀ। ਭੈਣ ਨੇ ਦਿਹਾੜੀਆਂ ਕਰ ਕਰਕੇ ਪਾਲਿਆ ਸੀ। ਇੱਕ ਐਦਾਂ ਦੇ ਮਜ਼ਦੂਰ ਪਰਿਵਾਰ ਦਾ ਅੰਕਲ ਜੀ ਨੇ ਲੋਕਾਂ ਦੇ ਖੇਤਾਂ ਦੇ ਵਿੱਚ ਦਿਹਾੜੀ ਮਜ਼ਦੂਰੀ ਕਰਕੇ ਆਪਣੇ ਬੱਚੇ ਨੂੰ ਪਾਲਦੇ ਪਏ ਸੀ। 20-20 ਸਾਲ ਦੀ ਉਮਰ ਦੇ ਸੀ ਬੱਚੇ ਹਜੇ, ਇੱਕ ਪ੍ਰਾਈਵੇਟ ਜੌਬ ਤੇ ਲੱਗੇ ਸੀ ਕਿ ਮੈਡੀਕਲ ਸਟੋਰ ਤੇ ਲੱਗ ਜਾਂਦੇ ਨੇ ਆਪਣੇ ਘਰ ਦਾ ਤਾਂ ਗੁਜ਼ਾਰਾ ਚਲਾਉਣ ਲਈ। ਅਪੀਲ ਆ ਸਾਰੇ ਭੈਣ ਭਰਾਵਾਂ ਨੂੰ, ਇਸ ਔਖੇ ਸਮੇਂ ਦੇ ਵਿੱਚ ਇਸ ਲੋੜਵੰਦ ਪਰਿਵਾਰਾਂ ਦਾ ਜ਼ਰੂਰ ਸਾਥ ਦਿਓ। ਸੰਗਤ ਜੀ, ਇੱਕ ਮਜ਼ਦੂਰ ਪਰਿਵਾਰਾਂ ਦੇ ਬੱਚੇ ਨੇ, ਔਖੇ ਸਮੇਂ ਦੇ ਵਿੱਚ ਸਾਰੇ ਭੈਣ ਭਰਾ ਆਓ, ਉਹਨਾਂ ਦੇ ਭੈਣ ਭਰਾ ਬਣੋ, ਉਹਨਾਂ ਦੇ ਮਾਪਿਓ ਬਣ ਕੇ ਬੱਚਿਆਂ ਦੇ, ਉਹਨਾਂ ਦੇ ਪਰਿਵਾਰਾਂ ਦੇ ਨਾਲ ਜ਼ਰੂਰ ਖੜੋ। ਦੁੱਖ ਵੰਡਿਆਂ ਤੋਂ ਘਟ ਜਾਂਦਾ। ਕਰਹਾਲੀ ਸਾਹਿਬ ਬਹੁਤ ਵੱਡਾ ਹਾਦਸਾ ਹੋ ਚੁੱਕਿਆ ਜੀ। ਤੁਸੀਂ ਦੇਖ ਸਕਦੇ ਹੋ ਦੋ ਨੌਜਵਾਨ ਬੱਚਿਆਂ ਦੀ ਮੌਤ ਹੋ ਚੁੱਕੀ ਹੈ। ਮਤਲਬ ਤੁਸੀਂ ਹਾਲਾਤ ਦੇਖ ਸਕਦੇ ਹੋ, ਬੱਚਿਆਂ ਦੇ ਸਿਰ ਤੇ ਬਾਲ ਵੀ ਦੇਖ ਸਕਦੇ ਹੋ ਜੋ ਸਿੱਧੀ JCB ਦੀ ਟੱਕਰ ਹੋ ਚੁੱਕੀ ਹੈ ਪਿੰਡ ਕਰਹਾਲੀ ਸਾਹਿਬ ਦੇ ਵਿੱਚ।
8:30 ਵਜੇ ਦੀ ਗੱਲ ਹੈ ਜੀ।
ਜੀ।
ਇਹ ਗੁਰਦੁਆਰਾ ਇਤਿਹਾਸਕ ਗੁਰਦੁਆਰਾ ਸਾਹਿਬ ਆ ਛੇਵੇਂ ਤੇ ਨੌਵੇਂ ਪਾਤਸ਼ਾਹੀ ਦਾ। ਇਹਦੇ ਬਿਲਕੁਲ ਸਾਹਮਣੇ ਇੱਧਰ ਕਰਹਾਲੀ ਪਿੰਡ ਵਾਲੇ ਪਾਸਿਓਂ ਇੱਕ JCB ਆ ਰਹੀ ਸੀ ਤੇ ਪਟਿਆਲੇ ਤੋਂ ਸਾਡੇ ਪਿੰਡ ਦੇ ਦੋ ਨੌਜਵਾਨ 18-19 ਸਾਲ ਦੇ ਦੋਨਾਂ ਦੀ ਉਮਰ ਸੀ, ਉਹ ਆਪਣੇ ਪ੍ਰਾਈਵੇਟ ਕਿਸੇ ਰੁਜ਼ਗਾਰ ਲੱਗੇ ਹੋਏ ਆ, ਉੱਥੋਂ ਕੰਮ ਕਰਕੇ ਵਾਪਸ ਆ ਰਹੇ ਸੀ। ਰਾਤ 8:30 ਵਜੇ ਬਹੁਤ ਭਿਆਨਕ ਹਾਦਸਾ ਹੋਇਆ, ਜਿਹੜੀ JCB ਦੀ ਤੇ ਮੋਟਰਸਾਈਕਲ ਦੀ ਬਹੁਤ ਬੁਰੀ ਤਰ੍ਹਾਂ ਟੱਕਰ ਹੋਈ ਆ ਤੇ ਉਸ ਦੇ ਵਿੱਚ ਇੱਕ ਨੌਜਵਾਨ ਤਾਂ ਇੱਥੇ ਮੌਕੇ ਤੇ ਹੀ ਦਮ ਤੋੜ ਗਿਆ ਤੇ ਦੂਸਰਾ ਪਟਿਆਲੇ ਆਪਣਾ ਇਲਾਜ ਅਧੀਨ, ਉਹ ਵੀ ਪੂਰਾ ਹੋ ਚੁੱਕਿਆ ਜੀ।
ਬਾਈ ਜੀ, ਉਹਨਾਂ ਦੇ ਘਰ ਦੇ ਹਾਲਾਤ ਕਿੱਦਾਂ ਸੀ, ਬੱਚੇ ਨੇ ਕਿਹੜੇ?
ਦੋਨੇ ਹੀ ਬੱਚੇ ਗਰੀਬ ਪਰਿਵਾਰਾਂ ਦੇ ਬੱਚੇ ਨੇ ਜੀ, ਮਿਹਨਤ ਮਜ਼ਦੂਰੀ ਕਰਨ ਵਾਲੇ ਨੇ। ਇੱਕ ਦੇ ਸਿਰ ਤੇ ਤਾਂ ਬਾਪ ਦਾ ਸਾਇਆ ਵੀ ਹੈ ਨਹੀਂ, ਬਹੁਤ ਛੋਟਾ ਸੀ 2-3 ਸਾਲ ਦਾ ਜਦੋਂ ਦਾ ਉਹਦਾ ਮਤਲਬ ਫਾਦਰ ਪੂਰਾ ਹੋ ਚੁੱਕਿਆ ਤੇ ਉਹਦੀ ਮਾਂ ਨੇ ਬਹੁਤ ਮੁਸ਼ਕਲ ਦਿਹਾੜੀਆਂ ਕਰਕੇ ਉਹਨੂੰ ਪਾਲਿਆ। ਅੱਜ ਕਮਾਉਣ ਦੀ ਉਮਰ ਸੀ, ਪਰਮਾਤਮਾ ਨੇ ਉਹ ਵੀ ਪਰਿਵਾਰ ਤੋਂ ਖੋਹ ਲਿਆ ਜੀ।
ਅੱਗੇ ਤੁਸੀਂ ਪ੍ਰਸ਼ਾਸਨ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਪ੍ਰਸ਼ਾਸਨ ਨੂੰ ਤਾਂ ਇਹੀ ਅਪੀਲ ਹੈ ਜੀ ਵੀ ਇੱਕ ਤਾਂ ਜਿਹੜੇ ਇਹ ਭਾਰੀ ਵਹੀਕਲ ਆ, ਇਹਨਾਂ ਦਾ ਕੋਈ ਸਿਸਟਮ ਹੋਏ ਵਧੀਆ, ਕੋਈ ਜਿਹੜੀ ਇਹਨਾਂ ਨੂੰ ਗਾਈਡਲਾਈਨਸ ਹੋਵੇ ਜਿਹੜੇ ਚਲਾਉਂਦੇ ਆ ਇਹਨਾਂ ਨੂੰ, ਇਹਨਾਂ ਦੇ ਆਪਰੇਟਰ ਆ ਜਿਹੜੇ, ਤੇ ਦੂਸਰਾ ਜਿਹੜਾ ਇਹ ਬੱਚੇ ਦੋਨੇ ਪੂਰੇ ਹੋਏ ਆ, ਗਰੀਬ ਪਰਿਵਾਰਾਂ ਦੇ ਬੱਚੇ ਆ, ਉਹਨਾਂ ਦੀ ਜੇ ਕੋਈ ਆਰਥਿਕ ਮਦਦ ਹੋ ਸਕਦੀ ਆ ਸਰਕਾਰ ਵੱਲੋਂ ਤਾਂ ਸਾਰੇ ਪਿੰਡ ਵੱਲੋਂ ਅਸੀਂ ਬੇਨਤੀ ਕਰਾਂਗੇ ਜ਼ਰੂਰ ਉਹਨਾਂ ਦੀ ਮਦਦ ਕੀਤੀ ਜਾਵੇ।
ਜੋ ਕਿ ਜਦੋਂ accident ਹੋਇਆ ਮੌਕੇ ਦੇ ਜੇਸੀ ਵਾਲਾ ਡਰਾਈਵਰ ਨੇ ਚੱਕੇ ਨੇ ਬੱਚੇ ਕਿ ਆਣ ਜਾਣ ਵਾਲਿਆਂ ਨੇ ਚੱਕੇ ਨੇ?
ਨਹੀਂ ਜੀ ਨਹੀਂ, ਉਹ ਤਾਂ ਆਪਣਾ JCB ਵਾਲਾ ਤਾਂ ਇੱਥੋਂ JCB ਛੱਡ ਕੇ ਫਰਾਰ ਹੋ ਚੁੱਕਿਆ ਸੀਗਾ ਜੀ। ਉਹ ਤਾਂ ਰਾਹਗੀਰਾਂ ਨੇ ਜਾਂ ਪਿੰਡ ਦੇ ਲੋਕਾਂ ਨੂੰ ਜਿਵੇਂ ਜਿਵੇਂ ਪਤਾ ਲੱਗੀ ਗਿਆ ਉਹਨਾਂ ਨੇ ਚੱਕ ਕੇ ਉਹਨਾਂ ਨੂੰ ਹਸਪੀਟਲ ਪਹੁੰਚਾਇਆ ਜੀ।
ਜੀ। ਕੋਈ JCB ਵਾਲੇ ਨੇ ਡਰਾਈਵਰ ਨੇ ਮੌਕੇ ਤੇ ਨਸ਼ਾ ਪੱਤਾ ਵੀ ਕੀਤਾ ਹੋਇਆ ਸੀ, ਕੁਝ ਲੋਕਾਂ ਤੋਂ ਸੁਣਿਆ ਹੋਵੇ ਤੁਹਾਨੂੰ ਇੱਥੇ ਲਵਿੰਸ ਦੀ ਮੌਕੇ ਤੇ।
ਇਹ ਹੋ ਸਕਦਾ ਜੀ, ਹੁਣ ਜਿਵੇਂ ਆਪਾਂ ਦੇਖ ਰਹੇ ਹਾਂ ਵੀ ਉਹ ਰੋਂਗ ਸਾਈਡ ਆ ਰਿਹਾ, ਖੁੱਲੀ ਸੜਕ ਪਈ ਸੀ, ਹੋ ਸਕਦਾ ਨਸ਼ਾ ਪੱਤਾ ਕੀਤਾ ਹੋਵੇ, ਕਿ ਦੇਖਿਆ ਤਾਂ ਉਹਨੂੰ ਕਿਸੇ ਨੇ ਹੈ ਨਹੀਂ, ਉਹ ਤਾਂ ਛੱਡ ਕੇ ਫਰਾਰ ਹੋ ਗਿਆ। ਪਰ ਸ਼ੰਕਾ ਹੈ, ਸਾਰੇ ਹੀ ਕਹਿ ਰਹੇ ਆ ਵੀ ਹੋ ਸਕਦਾ ਉਹਦਾ ਨਸ਼ਾ।
ਸਰ, ਜੋ ਰਾਤੀ accident ਹੋਇਆ ਇਸ ਬਾਰੇ ਮਾੜਾ ਜਾਣਕਾਰੀ ਦਿਓ ਜੀ।
ਇਹ ਜੀ ਤੋਂ ਜੀਬੀਸੀ ਆ ਰਹੀ ਸੀ ਨਵੇਂ ਸਾਈਡ ਤੋਂ, ਇੱਧਰ ਜਾ ਰਹੀ ਸੀ ਡਕਾਲਾ ਸਾਈਡ ਨੂੰ, ਤੇ ਅੱਗੋਂ ਇਹ ਮੁੰਡੇ ਘਰ ਦੇ ਆ ਰਹੇ ਸੀ, ਤਜਿੰਦਰਪਾਲ ਤੇ ਦੂਜੇ ਦਾ ਨਾਮ ਮੁੰਡੇ ਦਾ ਅੰਮ੍ਰਿਤਪਾਲ, ਤੇ ਉਹਨਾਂ ਅੱਗੋਂ ਮੋਟਰਸਾਈਕਲ ਨਾਲ ਇਹਨਾਂ ਦਾ accident ਹੋ ਗਿਆ।
ਜੀ। ਠੀਕ ਹੈ ਜੀ। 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 ਜੀ।
ਇੱਕ ਮੁੰਡੇ ਦੀ ਮੌਕੇ ਤੇ ਮੌਤ ਹੋ ਗਈ, ਇੱਕ ਦੀ ਹਸਪਤਾਲ 'ਚ ਮੌਤ ਹੋ ਗਈ।
ਜੀ। ਤੁਸੀਂ ਮਤਲਬ ਕਿੰਨੇ ਵਜੇ ਪਹੁੰਚੇ ਇੱਥੇ ਜੀ accident ਹੋਣ ਤੋਂ ਬਾਅਦ?
ਅਸੀਂ 9 ਵਜੇ ਬਸ 10 ਮਿੰਟ ਬਾਅਦ ਪਹੁੰਚ ਗਏ ਸੀ।
ਠੀਕ ਹੈ ਜੀ। ਤਾਂ ਸਰ ਕਿੰਨੇ ਬੰਦਿਆਂ ਦੀ ਇੱਥੇ ਵਿੱਚ ਡੈਥ ਹੋ ਗਈ ਹੈ ਜੀ?
ਉਹਨਾਂ ਫੋਨ ਗਿਆ, ਦੋ ਮੁੰਡੇ ਹੋ ਗਏ ਜੀ, ਦੋ, ਇੱਕ ਦੀ ਇੱਥੇ ਹੋਈ, ਇੱਕ ਦੋ ਦੀ ਹੋ ਗਈ।
ਇੱਕ ਦੀ ਇੱਥੇ ਹੋਈ, ਇੱਕ ਦੇ ਹਸਪਤਾਲ
ਜੀ। ਜਿਹੜਾ JCB ਵਾਲੇ ਆਪਣੀ ਸਾਈਡ ਆ ਰਹੀ ਸੀ ਜਾਂ ਰੋਂਗ ਸਾਈਡ ਆ ਰਹੀ ਸੀ ਜੀ?
ਰੋਂਗ ਸਾਈਡ ਜਾ ਰਹੇ ਸੀ।
ਤੇ JCB ਵਾਲੇ ਨੇ ਕੁਝ ਨਸ਼ਾ ਕੀਤਾ ਸੀ ਜਾਂ ਮੌਕੇ ਤੇ ਫਰਾਰ ਹੋ ਗਿਆ ਬੰਦਾ ਜੀ?
ਮੌਕੇ ਤੋਂ ਫਰਾਰ ਹੋ ਭੱਜ ਗਿਆ ਪਹਿਲੇ ਉਹ।
ਠੀਕ ਹੈ ਜੀ।
ਸਾਡੇ ਆਉਣ ਤੋਂ ਪਹਿਲਾਂ ਭੱਜ ਗਏ।
ਠੀਕ ਹੈ ਜੀ। ਤੇ ਇਸ ਦੇ ਵਿੱਚ ਮਤਲਬ ਕੋਈ ਪਤਾ ਕੀਤਾ ਵੀ JCB ਕਿੱਥੋਂ ਦੀ ਹੈ?
ਹਾਂ, ਪਤਾ ਕੀਤਾ ਜੀ, ਰਾਮਪੁਰੇ ਫੂਲ ਦੀ ਹੈ, ਮਾਲਕ ਨਾਲ ਗੱਲ ਹੋ ਗਈ ਹੈ, ਉਹ ਕਹਿੰਦੇ ਅਸੀਂ ਆ ਰਹੇ ਹਾਂ।
ਜੀ। ਠੀਕ ਹੈ ਜੀ।